ਇੱਕ ਸੇਠ ਜੀ ਸੀ। ਉਹ ਬਹੁਤ ਅਮੀਰ, ਬੜੇ ਹੀ ਨੇਕ ਦਿਲ ਤੇ ਸਮਝਦਾਰ ਵੀ ਸੀ। ਇੱਕ ਦਿਨ ਲਕਸ਼ਮੀ ਮਾਤਾ ਸੇਠ ਜੀ ਤੋਂ ਰੁੱਸ ਗਈ। ਜਾਂਦੇ ਸਮੇਂ ਮਾਤਾ ਜੀ ਨੇ ਕਿਹਾ, ਸੇਠ ਜੀ, ਮੈਂ ਹੁਣ ਤੇਰੇ ਘਰੋਂ ਜਾ ਰਹੀ ਹਾਂ। ਮੇਰੇ ਜਾਣ ਤੋਂ ਬਾਅਦ ਮੇਰੀ ਥਾਂ ਨੁਕਸਾਨ ਤੇਰੇ ਘਰ ਆਵੇਗਾ, ਤਿਆਰ ਰਹੀਂ। ਸੇਠ ਜੀ ਨਮਰਤਾ ਨਾਲ ਬੋਲੇ, ਮਾਤਾ ਜੀ, ਜੇ ਨੁਕਸਾਨ ਆਉਣਾ ਹੀ ਹੈ ਤਾਂ ਆਉਣ ਦਿਓ, ਬਸ ਤੁਸੀਂ ਇੱਕ ਵਰਦਾਨ ਦੇ ਦਿਓ ਕਿ ਮੇਰੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ। ਲਕਸ਼ਮੀ ਜੀ ਮੁਸਕਰਾਈ ਤੇ ਕਿਹਾ, ਤਥਾਸਤੂ, ਤੇ ਉੱਥੋਂ ਚਲੀ ਗਈ। ਹੁਣ ਸੇਠ ਜੀ ਦੇ ਚਾਰ ਪੁੱਤਰ ਸੀ ਤੇ ਚਾਰ ਨੂੰਹਾਂ। ਕੁਝ ਦਿਨਾਂ ਬਾਅਦ ਇੱਕ ਦਿਨ ਛੋਟੀ ਨੂੰਹ ਖਿਚੜੀ ਬਣਾ ਰਹੀ ਸੀ। ਉਸ ਨੇ ਖਿਚੜੀ ਵਿੱਚ ਨਮਕ ਪਾਇਆ ਤੇ ਕਿਸੇ ਹੋਰ ਕੰਮ ਵਿੱਚ ਲੱਗ ਗਈ। ਥੋੜ੍ਹੀ ਦੇਰ ਬਾਅਦ ਦੂਜੀ ਨੂੰਹ ਆਈ, ਉਸਨੇ ਵੀ ਬਿਨਾਂ ਚੱਖੇ ਖਿਚੜੀ ਵਿੱਚ ਹੋਰ ਨਮਕ ਪਾ ਦਿੱਤਾ। ਇਸੇ ਤਰ੍ਹਾਂ ਤੀਜੀ ਤੇ ਚੌਥੀ ਨੂੰਹ ਵੀ ਉੱਥੇ ਆਈ ਤੇ ਉਸਨੇ ਵੀ ਬਿਨਾਂ ਚੱਖੇ ਹੀ ਹੋਰ ਨਮਕ ਪਾ ਦਿੱਤਾ। ਰਾਤ ਨੂੰ ਸਭ ਤੋਂ ਪਹਿਲਾਂ ਸੇਠ ਜੀ ਖਾਣਾ ਖਾਣ ਬੈਠੇ। ਜਿਵੇਂ ਹੀ ਖਿਚੜੀ ਦਾ ਪਹਿਲਾ ਚਮਚ ਮੂੰਹ ਵਿੱਚ ਪਾਇਆ, ਉਹ ਸਮਝ ਗਏ, ਹਾਂ, ਨੁਕਸਾਨ ਆ ਗਿਆ ਹੈ। ਖਿਚੜੀ ਵਿੱਚ ਇੰਨਾ ਜ਼ਿਆਦਾ ਨਮਕ ਸੀ ਕਿ ਖਾਣਾ ਮੁਸ਼ਕਲ ਸੀ, ਪਰ ਸੇਠ ਜੀ ਨੇ ਕਿਸੇ ਨੂੰ ਕੁਝ ਨਹੀਂ ਕਿਹਾ। ਉਹ ਚੁੱਪਚਾਪ ਖਿਚੜੀ ਖਾ ਕੇ ਉੱਠ ਗਏ। ਫਿਰ ਵੱਡਾ ਪੁੱਤਰ ਆਇਆ, ਉਸਨੇ ਵੀ ਖਿਚੜੀ ਖਾਧੀ, ਚੱਖੀ ਤਾਂ ਸਮਝ ਗਿਆ ਕਿ ਜ਼ਿਆਦਾ ਨਮਕ ਹੈ ਤੇ ਪੁੱਛਿਆ, ਪਿਤਾ ਜੀ ਨੇ ਖਾਣਾ ਖਾ ਲਿਆ? ਘਰ ਵਾਲਿਆਂ ਨੇ ਕਿਹਾ, ਹਾਂ, ਖਾ ਲਿਆ, ਕੁਝ ਨਹੀਂ ਕਿਹਾ। ਇਹ ਸੁਣ ਕੇ ਪੁੱਤਰ ਨੇ ਵੀ ਚੁੱਪਚਾਪ ਖਾਣਾ ਖਾਧਾ ਤੇ ਚਲਾ ਗਿਆ। ਇਸੇ ਤਰ੍ਹਾਂ ਕਰਕੇ ਹਰ ਕੋਈ ਆਇਆ, ਚੱਖਿਆ, ਸੋਚਿਆ ਬੇਸ਼ੱਕ ਨਮਕ ਜ਼ਿਆਦਾ ਹੈ, ਪਰ ਜਦੋਂ ਕਿਸੇ ਨੇ ਕੁਝ ਨਹੀਂ ਕਿਹਾ, ਮੈਂ ਵੀ ਚੁੱਪ ਰਹਿੰਦਾ ਹਾਂ। ਤੇ ਹਰ ਕੋਈ ਬਿਨਾਂ ਬਹਿਸ, ਬਿਨਾਂ ਗੁੱਸੇ ਦੇ ਖਿਚੜੀ ਖਾ ਕੇ ਚਲਾ ਗਿਆ। ਰਾਤ ਨੂੰ ਸੇਠ ਜੀ ਸੋ ਰਹੇ ਸੀ। ਸੁਪਨੇ ਵਿੱਚ ਨੁਕਸਾਨ ਆਪ ਆ ਗਿਆ। ਉਸ ਨੇ ਹੱਥ ਜੋੜ ਕੇ ਕਿਹਾ, ਸੇਠ ਜੀ, ਮੈਂ ਹੁਣ ਤੁਹਾਡੇ ਘਰੋਂ ਜਾ ਰਿਹਾ ਹਾਂ। ਸੇਠ ਜੀ ਹੈਰਾਨ ਹੋਏ ਤੇ ਪੁੱਛਿਆ, ਕਿਉਂ ਭਾਈ, ਹੁਣ ਕਿਉਂ ਜਾ ਰਿਹਾ ਹੈ? ਨੁਕਸਾਨ ਬੋਲਿਆ, ਤੁਸੀਂ ਸਭ ਨੇ ਮਿਲ ਕੇ 1 ਕਿਲੋ ਨਮਕ ਖਾ ਲਿਆ, ਪਰ ਕਿਸੇ ਨੇ ਕਿਸੇ ਨਾਲ ਝਗੜਾ ਨਹੀਂ ਕੀਤਾ, ਕਿਸੇ ਨੇ ਗੁੱਸਾ ਨਹੀਂ ਕੀਤਾ। ਜਿਸ ਘਰ ਵਿੱਚ ਇੰਨੀ ਸੁੱਖ ਸ਼ਾਂਤੀ ਤੇ ਪਿਆਰ ਹੋਵੇ, ਉੱਥੇ ਮੇਰਾ ਟਿਕਣਾ ਮੁਸ਼ਕਲ ਹੈ। ਇਹ ਕਹਿ ਕੇ ਨੁਕਸਾਨ ਚਲਾ ਗਿਆ। ਦੋਸਤੋ, ਜਿੱਥੇ ਪਰਿਵਾਰ ਵਿੱਚ ਸ਼ਾਂਤੀ, ਪਿਆਰ ਤੇ ਆਪਸੀ ਸਮਝਦਾਰੀ ਹੁੰਦੀ ਹੈ, ਉੱਥੇ ਕੋਈ ਨੁਕਸਾਨ, ਝਗੜਾ ਜਾਂ ਦੁੱਖ ਟਿਕ ਨਹੀਂ ਸਕਦਾ। ਜੇਕਰ ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।